ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਚੜ੍ਹਦੀ ਕਲਾ 'ਚ ਹਾਂ। ਹਾਂਜੀ, ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਵਧੀਆ ਰਿਸਪੌਂਸ ਆ ਰਿਹਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਮੇਸ਼ਾ ਤੁਹਾਡਾ ਧੰਨਵਾਦ ਹੀ ਰਹੂਗਾ ਜਿਹੜਾ ਹੈ ਨਾ ਸਮਾਂ ਕੱਢ ਕੇ ਤੁਸੀਂ ਦੇਖਦੇ ਹੋ ਵੀਡੀਓ।
ਜਿਵੇਂ ਤੁਸੀਂ ਕੋਈ ਸ਼ਾਰਟ ਵੀਡੀਓ ਬਣਾ ਰਹੇ ਹੋ, ਯਾਨੀ ਕਿ 1 ਮਿੰਟ ਦੀ ਵੀਡੀਓ ਅਪਲੋਡ ਕਰਨੀ ਹੈ, ਜਿੱਥੇ ਲਿਖਿਆ ਸੀ ਕ੍ਰੀਏਟ ਆ ਸ਼ਾਰਟ, ਹੈ ਨਾ, ਉਹ ਤਾਂ ਤੁਸੀਂ ਇੱਦਾਂ ਹੀ ਫੋਨ ਕਰਕੇ ਬਣਾ ਲੈਣੀ ਆ। ਪਰ ਜਦੋਂ ਤੁਸੀਂ ਕੋਈ ਵੱਡੀ ਵੀਡੀਓ ਕਰਨੀ ਆ ਅਪਲੋਡ, ਹੈ ਨਾ, ਅਪਲੋਡ ਆ ਵੀਡੀਓ ਲਿਖਿਆ ਜਾਂਦਾ, ਜਿਵੇਂ ਵੱਡੀ ਵੀਡੀਓ ਕਰਨੀ ਆ 10 ਮਿੰਟ ਦੀ, 5 ਮਿੰਟ ਦੀ, 15 ਦੀ, ਜਿੰਨੀ ਵੀ, ਹੈ ਨਾ, ਉਹ ਤੁਸੀਂ ਇੱਦਾਂ ਫੋਨ ਕਰ ਲੈਣਾ। ਇੱਦਾਂ ਫੋਨ ਕਰਕੇ ਫੇਰ ਬਣਾਉਣੀ ਆ ਵੀਡੀਓ, ਫੇਰ ਕਲੀਅਰ ਬਣੂਗੀ, ਪੂਰੇ ਵਧੀਆ ਦਿਖੂਗਾ ਵੀ। ਧਿਆਨ ਰੱਖਿਓ, ਤੁਸੀਂ ਜਦੋਂ ਵੱਡੀ ਵੀਡੀਓ ਪਾਉਣੀ ਆ ਤਾਂ ਇੱਦਾਂ ਫੋਨ ਕਰ ਲੈਣਾ ਗਾ, ਇੱਦਾਂ। ਜੇ ਛੋਟੀ ਪਾਉਣੀ ਆ ਤਾਂ ਇੱਦਾਂ। ਇਹ ਗੱਲਾਂ ਦਾ ਛੋਟੇ ਛੋਟਿਆਂ ਦਾ ਬਸ ਧਿਆਨ ਰੱਖਣਾ ਹੁੰਦਾ ਗਾ ਆਪਾਂ।
ਆਓ ਜੀ, ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਪਣੀ ਆਈਡੀ ਕਿਵੇਂ ਬਣੀ ਹੁੰਦੀ ਆ, ਵੀ ਉਹ ਤੋਂ ਕਿਵੇਂ ਆਪਣਾ ਚੈਨਲ ਬਣਾਉਣਾ ਆਪਾਂ। ਤੁਸੀਂ YouTube 'ਤੇ ਗਏ, YouTube ਨੂੰ ਓਪਨ ਕੀਤਾ। ਇਹ ਨੈੱਟ 'ਤੇ ਡਿਪੈਂਡ ਕਰਦਾ ਵੀ ਕਿੰਨੇ ਟਾਈਮ 'ਚ ਓਪਨ ਹੋਊਗਾ। ਤੇ ਯਾਨੀ ਕਿ ਓਪਨ ਹੋ ਗਿਆ YouTube ਆ, ਨੀਚੇ ਆ ਗਿਆ ਨਾ ਹੋਮ, ਸ਼ਾਰਟਸ, ਪਲੱਸ ਦਾ ਸਾਈਨ ਆ ਗਿਆ, ਫਿਰ ਸਬਸਕ੍ਰਾਈਬਰ ਆ ਗਏ, ਹੈ ਨਾ, ਫਿਰ ਯੂ ਲਿਖਿਆ ਹੈ, ਯੂ 'ਤੇ ਕਲਿੱਕ ਕਰਨਾ। ਹਾਂਜੀ, ਦੇਖੋ ਜਿਵੇਂ ਇੱਥੇ ਆ ਗਿਆ Raj Kamal Production, ਇਹ ਮੈਂ ਚੈਨਲ ਦਾ ਨੇਮ ਰੱਖਿਆ ਹੋਇਆ। ਤੁਹਾਡੇ ਐਵੇਂ ਤੁਹਾਡੇ YouTube 'ਤੇ ਕੋਈ ਇੱਦਾਂ ਆਈਡੀ ਹੋਊਗੀ ਕੋਈ ਵੀ, ਹੈ ਨਾ, ਉਹ 'ਤੇ ਤੁਹਾਡੀ ਐਵੇਂ ਹੈ ਨਾ YouTube 'ਤੇ ਆਈਡੀ ਬਣੀ ਹੋਊਗੀ ਕੋਈ ਵੀ, ਹੈ ਨਾ, ਜਿਵੇਂ Raj Kamal Production, ਇਹ ਤਾਂ ਮੈਂ ਚੈਨਲ ਦਾ ਨੇਮ ਰੱਖਿਆ ਹੋਇਆ। ਤੁਹਾਡੇ ਐਵੇਂ ਕੋਈ ਵੀ ਹੋਊਗੀ, ਤੁਸੀਂ ਜਿਵੇਂ ਜੀਮੇਲ ਆਈਡੀ ਤੁਹਾਡੀ ਹੋਊਗੀ, ਉਹ 'ਤੇ ਇੰਦਰ ਚਹਿਲ ਜਾਂ ਜੋ ਵੀ ਮਨਦੀਪ ਕੌਰ ਜਾਂ ਕੋਈ ਵੀ ਤੁਹਾਡੀ ਆਈਡੀ ਬਣਾਈ ਹੋਊਗੀ, ਐਵੇਂ ਹੋਊਗੀ ਜ਼ਰੂਰ। ਉਹ ਤੋਂ ਤੁਸੀਂ ਕੀ ਕਰਨਾ, ਵਿਊ ਚੈਨਲ ਲਿਖਿਆ ਹੈ ਨਾ, ਇਹ 'ਤੇ ਕਲਿੱਕ ਕਰ ਲੈਣਾ ਗਾ। ਇਹ 'ਤੇ ਜਦੋਂ ਕਲਿੱਕ ਕਰ ਲਿਆ, ਦੇਖੋ ਇੱਥੇ ਲਿਖਿਆ ਹੈ ਮੈਨੇਜ ਵੀਡੀਓ। ਤੁਹਾਡੇ ਤਾਂ ਕੋਈ ਵੀਡੀਓ ਨਹੀਂ ਹੋਣੀ, ਚਲੋ ਇਹਦੇ ਵਿੱਚ ਤਾਂ ਆਪਣੀ ਹੈ ਨਾ ਵੀਡੀਓ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ, ਉਹ ਦਿਖ ਰਹੀਆਂ ਨੇ, ਤੁਹਾਡੇ ਤਾਂ ਕੋਈ ਹੋਣੀ ਨਹੀਂ ਹੈ ਨਾ ਵੀਡੀਓ। ਅਤੇ ਤੁਸੀਂ ਫਿਰ ਕੀ ਕਰਨਾ, ਮੈਨੇਜ ਵੀਡੀਓ ਤੋਂ ਬਾਅਦ ਆਹ ਸਾਈਨ ਆਊਗਾ ਜਿਹੜਾ ਪੈਨਸਲ ਜਿਹੀ ਵਾਂਗ ਬਣਿਆ ਹੋਇਆ, ਇਹ 'ਤੇ ਕਲਿੱਕ ਕਰ ਲੈਣਾ ਤੁਸੀਂ ਐਵੇਂ। ਇੱਦਾਂ ਕਲਿੱਕ ਕਰ ਲਿਆ, ਫਿਰ ਆਹ ਦੇਖੋ ਉੱਪਰ ਕੈਮਰੇ ਦੇ ਸਾਈਨ ਬਣੇ ਹੋਏ, ਇੱਥੋਂ ਆਪਾਂ ਕੋਈ ਵੀ ਡੀਪੀ ਜਿਹੜੀ ਕੋਈ ਵੀ ਲਾਉਣੀ ਆ ਤੁਸੀਂ ਬਣਾਈ ਹੋਈ ਆ, ਸਿਲੈਕਟ ਕੀਤੀ ਹੋਈ ਵੀ ਅਸੀਂ ਇਹ ਆਪਣੇ ਚੈਨਲ ਦੀ ਰੱਖਾਂਗੇ, ਉਹ ਲਾ ਦੇਣੀ ਆ। ਡੀਪੀ ਆਪਦੀ ਲਾਉਣੀ ਆ, ਉਹ ਤੁਹਾਡੀ ਇੱਛਾ। ਇਸ ਤੋਂ ਬਾਅਦ ਨੇਮ ਆ ਗਿਆ, ਹੈ ਨਾ, ਨੇਮ 'ਤੇ ਤੁਸੀਂ ਐਵੇਂ ਕਲਿੱਕ ਕਰ ਲੈਣਾ। ਇੱਥੇ ਤੁਸੀਂ ਕਿਹੜਾ ਵੀ ਚੈਨਲ ਦਾ ਨੇਮ ਲਿਖਣਾ ਚਾਹੁੰਦੇ ਹੋ, ਹੈ ਨਾ, ਉਹ ਲਿਖ ਸਕਦੇ ਹੋ। ਇੱਥੇ ਤੁਸੀਂ ਲਿਖ ਦੇਣਾ ਗਾ ਉਹ।
ਅਤੇ ਉਸ ਤੋਂ ਬਾਅਦ ਆ ਤਾਂ ਤੁਹਾਡੇ ਆਪਣੇ ਆਪ ਆ ਜਾਣਾ ਹੈਂਡਲ ਵਾਲਾ ਤਾਂ, ਹੈ ਨਾ। ਫਿਰ ਚੈਨਲ ਦਾ ਤੁਹਾਡਾ ਲਿੰਕ ਆ ਗਿਆ, ਫਿਰ ਆ ਡਿਸਕ੍ਰਿਪਸ਼ਨ ਆ ਗਈ। ਡਿਸਕ੍ਰਿਪਸ਼ਨ 'ਚ ਤੁਸੀਂ ਕੁਝ ਵੀ ਲਿਖ ਸਕਦੇ ਹੋ ਆਪਦੇ ਚੈਨਲ ਬਾਰੇ ਵੀ ਅਸੀਂ ਕਿੱਦਾਂ ਦੀ ਵੀਡੀਓ ਅਪਲੋਡ ਕਰਾਂਗੇ, ਕਿਵੇਂ ਵੀ, ਜਿਹੜਾ ਕੁਝ ਵੀ ਤੁਸੀਂ ਲਿਖਣਾ ਚਾਹੁੰਦੇ ਹੋ, ਹੈ ਨਾ, ਲਿਖ ਦਿਓ, ਤੁਸੀਂ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹ ਤਾਂ ਸਾਈਨ, ਚਲੋ ਇੰਨਾ ਕੋਈ ਜ਼ਿਆਦਾ ਜ਼ਰੂਰੀ ਨਹੀਂ, ਅਤੇ ਬਸ ਇੰਨਾ ਕੁ ਕੰਮ ਆ ਤੁਹਾਡਾ, ਬਟ ਤੁਹਾਡਾ ਚੈਨਲ ਬਣ ਜਾਣਾ। ਉਸ ਤੋਂ ਬਾਅਦ ਜਿਵੇਂ ਆ ਸਾਈਨ ਆ ਪਲੱਸ ਦਾ, ਤੁਸੀਂ ਇਹ 'ਤੇ ਕਲਿੱਕ ਕਰੋਗੇ, ਕ੍ਰੀਏਟ ਆ ਸ਼ਾਰਟ ਆ ਗਿਆ। ਜਿਵੇਂ ਸ਼ਾਰਟ ਵੀਡੀਓ ਜਿਹੜੀ ਸਿਰਫ 1 ਮਿੰਟ ਦੀ ਵੀਡੀਓ, 1 ਮਿੰਟ ਤੱਕ ਦੀ ਵੀਡੀਓ ਤੁਸੀਂ ਇਹਦੇ ਵਿੱਚ ਅਪਲੋਡ ਕਰ ਸਕਦੇ ਹੋ। ਮੈਂ ਕ੍ਰੀਏਟ ਆ ਸ਼ਾਰਟ 'ਤੇ ਜਿਵੇਂ ਕਲਿੱਕ ਕਰ ਲਿਆ, ਉਸ ਤੋਂ ਬਾਅਦ ਆ ਗੈਲਰੀ 'ਚ ਜਾ ਕੇ ਤੁਸੀਂ, ਹੈ ਨਾ, ਵੀਡੀਓ ਕੋਈ ਵੀ ਸਿਲੈਕਟ ਕਰ ਲੈਣੀ ਹੈਗੀ। ਦੇਖੋ, ਜਿਵੇਂ ਕੋਈ ਵੀ ਵੀਡੀਓ ਆਪਾਂ, ਹੈ ਨਾ, ਸਿਲੈਕਟ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ। ਜਿੱਦਾਂ ਕੋਈ ਵੀ ਵੀਡੀਓ ਆਪਾਂ ਇੱਥੋਂ ਲਗਾ ਲਓ ਵੀ ਆਪਾਂ ਆਹ ਵੀਡੀਓ ਲੈ ਲੈਣਾ ਇੱਥੋਂ ਤੇ ਲੈ ਲਈ, ਇੱਥੋਂ ਆਪਾਂ ਕਲਿੱਕ ਕਰਤੀ, ਡਨ 'ਤੇ ਡਨ ਕਰਤੀ, ਹੋ ਗਿਆ। ਇਹ ਆਪਣੇ ਨੈੱਟ 'ਤੇ ਡਿਪੈਂਡ ਕਰਦਾ ਵੀ ਕਿੰਨਾ ਕੁ ਟਾਈਮ ਲਊਗਾ।
ਹਾਂਜੀ, ਦੇਖੋ ਆਪਣੀ ਵੀਡੀਓ ਸਿਲੈਕਟ ਹੋ ਗਈ ਹੈ ਨਾ, ਪ੍ਰੋਸੈਸਿੰਗ ਚੱਲ ਰਹੀ ਹੈ, ਪ੍ਰੋਸੈਸਿੰਗ ਹੋ ਗਈ। ਇਸ ਤੋਂ ਬਾਅਦ ਆ ਟਿੱਕ 'ਤੇ ਆਪਾਂ ਕਲਿੱਕ ਕਰ ਲਿਆ, ਆ ਗਈ। ਦੇਖੋ, ਇੱਥੇ ਲਿਖਿਆ ਟੈਕਸਟ ਹੈ ਨਾ, ਵੀ ਜੇ ਇਹਦੇ 'ਤੇ ਕੁਝ ਵੀ ਲਿਖਣਾ, ਜਿਵੇਂ ਲਿਖ ਦੇਵੇ ਇੱਥੇ ਵੀ, ਹੈ ਨਾ, ਚੁੱਲ੍ਹੇ 'ਤੇ ਆਪਾਂ ਕੰਮ ਕਰ ਰਹੇ ਹਾਂ ਉਹਦੇ ਬਾਰੇ ਲਿਖਤਾ ਜਾਂ ਕੁਝ ਵੀ ਲਿਖਤਾ, ਜੋ ਵੀ ਲਿਖਣਾ ਤੁਸੀਂ ਲਿਖ ਸਕਦੇ ਹੋ, ਹੈ ਨਾ। ਅਤੇ ਫਿਲਟਰ ਵੀ ਚੇਂਜ ਕਰ ਸਕਦੇ ਹੋ, ਕੋਈ ਵੀ ਕਲਰ ਚੇਂਜ ਕਰਨਾ, ਹੈ ਨਾ, ਲਾਈਟ ਜਾਂ ਡਾਰਕ, ਉਹ ਵੀ ਕਰ ਸਕਦੇ ਹੋ ਤੁਸੀਂ। ਅਤੇ ਵੋਇਸ ਵਾਲਾ ਵੀ ਇਹਦੇ ਵਿੱਚ ਹੈ ਨਾ ਜਿਹੜਾ, ਉਹਦੇ 'ਤੇ ਤੁਸੀਂ ਵੋਇਸ ਉਹ ਕਰ ਸਕਦੇ ਹੋ, ਕੋਈ ਵੀ ਤੁਸੀਂ ਇਹਦੇ ਵਿੱਚ ਆਵਾਜ਼ ਆਪਦੀ ਨਹੀਂ ਪਹਿਲਾਂ ਹੈਗੀ, ਉਹਦੇ ਵਿੱਚ ਕੋਈ ਆਵਾਜ਼ ਲਗਾਉਣੀ ਆ, ਆਪਦਾ ਕੁਝ ਵੀ ਬੋਲਣਾ, ਉਹ ਵੀ ਬੋਲ ਸਕਦੇ ਹੋ। ਫਿਰ ਨੈਕਸਟ 'ਤੇ ਚਲੇ ਜਾਣਾ ਆਪਾਂ।
ਨੈਕਸਟ ਕਰਕੇ ਜਿਵੇਂ ਇਹ ਸਾਡੀ ਵੀਡੀਓ ਵੈਸੇ ਹੀ ਬਣਾਈ ਹੋਈ ਹੈ ਜਿਵੇਂ, ਹੈ ਨਾ, ਇਹਦਾ ਮੈਂ ਕੈਪਸ਼ਨ ਵੈਸੇ ਕੁਝ ਵੀ, ਚਲੋ ਆਪਾਂ, ਹੈ ਨਾ, ਉਹ ਹੈਸ਼ਟੈਗ ਲਾ ਦਿੰਦੇ ਹੈਗੇ। ਕੈਪਸ਼ਨ ਵੈਸੇ ਇਸ ਟਾਈਮ ਸਮਝ ਨਹੀਂ ਆਉਂਦਾ ਵੀ ਕੀ ਲਿਖੀਏ, ਚਲੋ ਆਪਾਂ ਵੈਸੇ ਤੁਹਾਨੂੰ ਦਿਖਾਉਂਦੇ ਆਂਗੇ, ਹੈਸ਼ਟੈਗ ਲਾ ਦਿੰਦੇ ਆਪਾਂ। ਆਪਾਂ ਇੱਥੇ ਲਿਖ ਦਿੰਦੇ ਹਾਂ ਜਿੱਦਾਂ ਗੁਰਸਿੱਖ ਕਪਲ ਹੋ ਗਿਆ, ਵਾਇਰਲ ਪੰਜਾਬੀ ਵਿਲੇਜ ਲਾਈਫ, ਇੱਦਾਂ ਦਾ ਆਪਾਂ ਜਿਹੜਾ ਕੁਝ ਉਹਦੇ ਵਿੱਚ ਦੇਖ ਰਿਹਾ ਨਾ, ਵਿਲੇਜ ਲਾਈਫ ਸਟਾਈਲ ਆ ਗਿਆ, ਰਿਐਲਿਟੀ ਹੋ ਗਈ, ਹੈ ਨਾ। ਅਤੇ ਇੱਦਾਂ ਕਰਤਾ ਆਪਾਂ ਸਾਰਾ ਕੁਝ। ਅਤੇ ਵਾਇਰਲ ਆਪਾਂ ਜ਼ਰੂਰ ਲਾਉਣਾ, ਵਾਇਰਲ, ਟਰੈਂਡਿੰਗ, ਇੱਦਾਂ ਇਹ ਆਪਾਂ ਜ਼ਰੂਰ ਯੂਜ਼ ਕਰਨੇ ਨੇਗੇ। ਇਹ ਕਰ ਲਿਆ, ਟਰੈਂਡਿੰਗ ਵੀਡੀਓ ਹੋ ਗਈ ਜਿਵੇਂ। ਫਿਰ ਆ ਪ੍ਰਾਈਵੇਟ ਆ ਗਈ, ਹੈ ਨਾ, ਵੀ ਇਹ ਪ੍ਰਾਈਵੇਟ ਆ ਗਈ, ਇਕੱਲੀ ਆਪਾਂ ਨਹੀਂ ਸ਼ੋਅ ਹੋਊ, ਪਰ ਆਪਾਂ ਪਬਲਿਕ ਕਰਨੀ ਆ। ਪਬਲਿਕ 'ਤੇ ਕਲਿੱਕ ਕਰਤਾ। ਆਹ ਸ਼ਾਇਦ ਤੁਹਾਡੇ ਨਾਂ ਵੀ, ਹੈ ਨਾ, ਵੀ ਤੁਸੀਂ ਕਿੰਨੀ ਤਰੀਕ ਨੂੰ ਜਾਂ, ਹੈ ਨਾ, ਕਿੰਨੇ ਸਮੇਂ 'ਤੇ ਵੀਡੀਓ ਵਾਇਰਲ ਕਰਨਾ ਚਾਹੁੰਦੇ ਹੋ। ਇਹ ਕਈ ਵਾਰ ਨਹੀਂ ਵੀ ਆਉਂਦਾ ਇਹ, ਅਤੇ ਜਿੱਥੇ ਆ ਜਾਂਦਾ ਤੁਸੀਂ ਸਿਲੈਕਟ ਕਰ ਸਕਦੇ ਹੋ ਇੱਦਾਂ। ਫਿਰ ਤੁਸੀਂ ਅਪਲੋਡ ਆ ਸ਼ਾਰਟ ਕਰ ਦੇਣਾ ਗਾ। ਇਹ ਹੋ ਗਿਆ ਤੁਹਾਡਾ ਅਪਲੋਡ ਹੋ ਗਿਆ, ਹੈ ਨਾ, ਸ਼ਾਰਟ ਹੋ ਗਿਆ। Your video 'ਤੇ ਜਾ ਕੇ ਦੇਖੋਗੇ, ਤੁਹਾਡਾ ਇੱਥੇ ਆ ਜਾਊਗਾ, ਹੈ ਨਾ, ਪ੍ਰੋਸੈਸਿੰਗ ਸਟਾਰਟ ਹੋ ਗਈ। ਇੱਦਾਂ ਹੀ, ਹੈ ਨਾ, ਹੋ ਜਾਣਾ ਇਹਨੇ ਵਾਇਰਲ। ਉਸ ਤੋਂ ਬਾਅਦ ਜਿਵੇਂ ਤੁਸੀਂ ਵੱਡੀ ਵੀਡੀਓ ਪਾ ਰਹੇ ਹੋ ਕੋਈ, ਅਪਲੋਡ ਆ ਵੀਡੀਓ 'ਤੇ ਜਾਣਾ ਗਾ। ਫਿਰ ਤੁਸੀਂ ਕੋਈ ਵੀ, ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾ ਦਿੰਦੀ ਹਾਂ ਇੱਥੇ ਵੀ, ਜਿਵੇਂ ਮੈਂ ਕੋਈ ਵੀਡੀਓ ਇੱਥੋਂ ਆਪਾਂ ਚੱਕ ਲੈਂਦੇ ਹੈਗੇ।
ਜਾਣੀ ਕਿ ਆਪਾਂ ਵੀਡੀਓ ਚੱਕ ਲਈ ਹੈ ਨਾ, ਵੈਸੇ ਤੁਹਾਨੂੰ ਦਿਖਾ ਰਹੀ ਵੀਡੀਓ। ਇੱਦਾਂ ਵੀਡੀਓ ਚੱਕ ਲਈ ਆਪਾਂ। ਇੱਥੇ ਆਪਾਂ ਹੁਣ ਕ੍ਰੀਏਟ ਆ ਟਾਈਟਲ, ਹੁਣ ਇਹਦੇ ਵਿੱਚ ਕੀ ਆ, ਵੀਡੀਓ ਵਿੱਚ ਆਪਾਂ ਕੀ ਪਾਇਆ, ਇਹ ਵੀ ਯਾਨੀ ਕਿ ਵੈਸੇ ਬਰਥਡੇ ਪਾਰਟੀ ਦੀ ਹੋ ਗਈ। ਜਿਵੇਂ ਮੈਂ ਇੱਥੇ ਲਿਖਤਾ ਹੈ ਨਾ, ਬਰਥਡੇ ਪਾਰਟੀ, ਬਰਥਡੇ ਪਾਰਟੀ ਲਿਖਤਾ ਹੈ ਨਾ। ਅਤੇ ਫਿਰ ਅੱਗੇ ਮੈਂ ਲਿਖ ਦੂੰਗੀ ਇੱਥੇ ਹੈ ਨਾ, ਪਾਰਟੀ ਦਾ ਕਰ ਦੂੰਗੀ ਹੈ ਨਾ, ਹੈਸ਼ਟੈਗ ਲਾ ਦੂੰਗੀ ਜਾਂ ਸੈਲੀਬ੍ਰੇਸ਼ਨ ਦਾ ਲਾ ਦੂੰਗੀ ਹੈ ਨਾ, ਸੈਲੀਬ੍ਰੇਸ਼ਨ ਕਰ ਰਹੇ ਹਾਂ, ਬਰਥਡੇ ਦਾ ਲਗਾ ਦੂੰਗੀ, ਜਿੱਦਾਂ ਬਰਥਡੇ ਸੈਲੀਬ੍ਰੇਸ਼ਨ ਜਾਂ ਐਵੇਂ ਬਸ ਲਾ ਦੇਣੇ ਆਪਾਂ ਕੋਈ ਵੀ ਜਿਹੜੇ ਜਿਹੜੇ ਵੀ ਲਾਉਣੇ, ਜਿਹੜਾ ਉਹਦੇ ਵਿੱਚ ਦਿਖ ਰਿਹਾ। ਫਿਰ ਇੱਦਾਂ ਹੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਸਾਰੇ ਹੈਸ਼ਟੈਗ ਲਾ ਦੇਣੇ ਆ ਅਤੇ ਸਬਸਕ੍ਰਾਈਬ ਚੈਨਲ ਜ਼ਰੂਰ ਲਿਖਣਾ ਹੀ ਲਿਖਣਾ। ਫਿਰ ਪ੍ਰਾਈਵੇਟ ਆ ਕੇ ਫਿਰ ਆਪਾਂ ਪਬਲਿਕ ਫੇਰ ਕਰ ਦੇਣੀ ਆ। ਫਿਰ ਆਪਾਂ ਹੈ ਨਾ ਇੱਥੋਂ ਸਿਲੈਕਟ ਕਰ ਲੈਣੀ ਵੀ 2 ਤਰੀਕ ਹੈ, ਜਿਵੇਂ ਅੱਜ ਮੈਂ ਆਪਾਂ ਕਰੀ ਆ, ਦਿਖਾਈ ਆ ਤੁਹਾਨੂੰ। ਅਤੇ ਆਪਣਾ ਟਾਈਮ ਸਿਲੈਕਟ ਕਰ ਲੈਣਾ ਗਾ ਅਤੇ ਇੱਦਾਂ ਫਿਰ ਇਹਨੂੰ ਨੈਕਸਟ ਤੋਂ ਜਾ ਕੇ ਬਸ ਅਪਲੋਡ ਆ ਵੀਡੀਓ ਹੋ ਗਈ ਅਪਲੋਡ, ਇਹ ਅਪਲੋਡ ਹੋਈ ਜਾਣਗੀਆਂ। ਤੁਸੀਂ ਇੱਥੇ ਜਿੱਦਾਂ ਤੁਸੀਂ YT studio ਜਿਹੜਾ ਉਹ ਜ਼ਰੂਰ ਡਾਊਨਲੋਡ ਕਰਨਾ ਆਪਣੇ ਫੋਨ 'ਚ। ਅਤੇ ਤੁਹਾਨੂੰ ਦੱਸਦੀ ਹਾਂ ਵੀ ਹੈ ਨਾ, ਇਨਸ਼ੋਟ ਐਪ ਦੇ ਵਿੱਚ ਤੁਸੀਂ ਕਿਵੇਂ ਐਡੀਟਿੰਗ ਕਰਨੀ ਹੈਗੀ। ਇਨਸ਼ੋਟ ਐਪ 'ਚ ਤੁਸੀਂ ਜਿੱਦਾਂ ਇਨਸ਼ੋਟ ਐਪ ਪਿਆ ਗਾ ਆਹ ਵਾਲਾ, ਦੇਖੋ ਤੁਸੀਂ, ਆਪਾਂ ਇਹਨੂੰ ਉੱਪਰ ਲੈ ਕੇ ਜਾਂਦੇ ਹਾਂ। ਦੇਖੋ ਆਹ ਇਨਸ਼ੋਟ ਐਪ ਆ, ਇਹਨੂੰ ਆਪਾਂ ਕਲਿੱਕ ਕਰ ਲਿਆ। ਇਹਨੂੰ ਕਲਿੱਕ ਕਰਕੇ ਇਹ ਆਪਣੀ ਕੋਈ ਵੀਡੀਓ ਹੋ ਰਹੀ ਸੀਗੀ, ਚਲੋ ਇਹਨੂੰ ਆਪਾਂ ਬਾਅਦ ਵਿੱਚ ਕਰਦੇ ਆਂਗੇ। ਅਤੇ ਤੁਹਾਨੂੰ ਦੱਸਦੇ ਹਾਂ ਵੀ ਇਹਦੇ 'ਚ ਆਪਾਂ ਤੁਸੀਂ ਕਿਵੇਂ ਐਡੀਟਿੰਗ ਕਰ ਸਕਦੇ ਹੋ, ਕਿਵੇਂ ਵੋਇਸ ਆਪਣੀ ਐਡ ਕਰ ਸਕਦੇ ਹੋ ਇਹਦੇ ਵਿੱਚ। ਨਿਊ 'ਤੇ ਆ ਗਿਆ ਹੈ ਨਾ, ਪਲੱਸ ਦੇ ਸਾਈਨ 'ਤੇ ਆਪਾਂ ਕਰ ਲਿਆ ਨਾ। ਕੋਈ ਵੀ ਵੀਡੀਓ ਆ ਤੁਹਾਡੀ, ਆਪਾਂ ਇਹਦੇ ਵਿੱਚੋਂ ਕੋਈ ਸਿਲੈਕਟ ਕਰ ਲੈਂਦੇ ਆਂਗੇ, ਕੋਈ ਵੀ ਵੀਡੀਓ ਸਿਲੈਕਟ ਕਰ ਲੈਂਦੇ ਹਾਂ। ਜਿਵੇਂ ਤਾਂ ਹੀ ਮੈਂ ਵੈਸੇ ਤੁਹਾਨੂੰ ਦਿਖਾ ਰਹੀ ਹਾਂ ਵੀ ਜਾਣੀ ਕਿ ਇਹ ਵੀਡੀਓ ਮੈਂ ਲੈ ਲਈ ਹੈ ਨਾ। ਜਿਵੇਂ ਇਹ ਤਾਂ ਆਪਾਂ ਸ਼ੋਰਟ ਵੀਡੀਓ ਪਾਉਣੀ ਆ ਹੈ ਨਾ, ਸ਼ੋਰਟ ਵੀਡੀਓ ਦਿਖਾਉਣੀ ਹੈਗੀ, ਤਾਂ ਆਪਾਂ ਜਿਵੇਂ ਆਹ ਕੈਨਵਾ ਲਿਖਿਆ ਹੈ, ਕੈਨਵਾਸ ਲਿਖਿਆ ਹੈ ਨਾ, ਇਹ 'ਤੇ ਕਲਿੱਕ ਕਰਕੇ ਤੁਸੀਂ 1 ਮਿੰਟ ਦੀ ਵੀਡੀਓ ਪਾ ਰਹੇ ਹੋ ਤਾਂ ਤੁਸੀਂ ਸਿਲੈਕਟ ਕਰਨਾ 9 ਆਹ 9:16 ਲਿਖਿਆ ਹੈ ਨਾ, ਟਿਕਟੋਕ ਵਾਲਾ ਸਾਈਨ, ਇਹ 'ਤੇ ਕਲਿੱਕ ਕਰ ਲੈਣਾ। 9:16 'ਤੇ ਟਿਕਟੋਕ ਵਾਲਾ ਸਾਈਨ ਆ ਜਿਹੜਾ ਇਹ, ਫਿਰ ਤਾਂ ਤੁਸੀਂ ਇਹ 'ਤੇ ਕਲਿੱਕ ਕਰ ਲੈਣਾ। ਜੇ ਤੁਸੀਂ ਵੀਡੀਓ ਵੱਡੀ ਕਰ ਰਹੇ ਹੋ, ਫਿਰ ਆ YouTube ਦਾ ਸਾਈਨ ਬਣਿਆ ਨਾ 16.9, ਇਹ 'ਤੇ ਕਲਿੱਕ ਕਰ ਲੈਣਾ। ਅਤੇ ਫਿਰ ਇਸ ਤੋਂ ਬਾਅਦ ਤੁਸੀਂ ਆ ਮਿਊਜ਼ਿਕ ਵਾਲਾ ਆ ਗਿਆ, ਜਿਵੇਂ ਕੋਈ ਤੁਸੀਂ ਹੈ ਨਾ ਵਿਦਆਊਟ ਕਾਪੀਰਾਈਟ ਜਿਹੜਾ ਮਿਊਜ਼ਿਕ ਆ ਉਹ ਕੋਈ ਵੀ ਯੂਜ਼ ਕਰਨਾ ਗਾ ਤੁਸੀਂ ਹੈ ਨਾ, ਕੋਈ ਵੀ ਡਾਊਨਲੋਡ ਕਰਕੇ ਉਹ ਮਿਊਜ਼ਿਕ ਕਰ ਲੈਣਾ ਗਾ ਐਡ। ਜੇ ਤੁਸੀਂ ਆਪਣੀ ਆਵਾਜ਼ ਉਹ ਕਰੋਗੇ, ਵੈਸੇ ਤਾਂ ਜਿੰਨਾ ਚਿਰ ਮੋਨੋਟਾਈਜ਼ ਨਹੀਂ ਹੁੰਦਾ ਉਨਾ ਚਿਰ ਮਿਊਜ਼ਿਕ ਦੀ ਤੁਹਾਨੂੰ ਲੋੜ ਹੀ ਨਹੀਂ, ਕਰਨਾ ਵੀ ਨਹੀਂ ਚਾਹੀਦਾ। ਤੁਸੀਂ ਆਪਣੀ ਵੋਇਸ ਇੱਥੋਂ ਰਿਕਾਰਡ ਲਿਖਿਆ ਹੋਇਆ ਨਾ, ਇਹਨੂੰ ਕਲਿੱਕ ਕਰ ਲੈਣਾ ਗਾ। ਇੱਦਾਂ ਆ ਜੂਗਾ ਅਤੇ ਇਹਦੇ ਵਿੱਚ ਆਪਣੀ ਨਾਲ ਦੀ ਨਾਲ ਵੋਇਸ ਰਿਕਾਰਡ ਹੋਣ ਲੱਗ ਜੂਗੀ।
ਤੁਸੀਂ ਇਹਦੇ ਵਿੱਚ ਵੋਇਸ ਰਿਕਾਰਡ ਕਰ ਲੈਣੀ ਆਪਣੀ, ਅਤੇ ਜਦੋਂ ਜਿੰਨਾ ਟਾਈਮ ਕਰ ਲਈ, ਬਸ ਤੁਸੀਂ ਫਿਰ ਇਹ 'ਤੇ ਕਲਿੱਕ ਕਰਕੇ ਟਿੱਕ 'ਤੇ ਉਹ ਕਰ ਦੇਣਾ ਓਕੇ। ਜੇ ਤੁਹਾਨੂੰ ਲੱਗਦਾ ਵੀ ਇਹ ਤਾਂ ਗਲਤ ਹੋ ਗਈ, ਇੱਦਾਂ ਉੱਦਾਂ ਹੋ ਗਿਆ ਕੁਝ ਵੀ, ਹੈ ਨਾ, ਫਿਰ ਤਾਂ ਇੱਥੋਂ ਡਿਲੀਟ ਕਰ ਦਿਓ ਤੁਸੀਂ, ਹੈ ਨਾ। ਅਤੇ ਡਿਲੀਟ ਕਰ ਦੇਣਾ ਇੱਥੋਂ। ਜੇ ਠੀਕ ਹੈ ਤਾਂ ਤੁਸੀਂ ਚੱਲੀ ਜਾਣ ਦਿਓ ਇਹਨੂੰ। ਅਤੇ ਹੋਰ ਤੁਸੀਂ ਬਸ ਇੱਥੋਂ ਅਸਾਈਨ ਕਰ ਦੇਣਾ ਗਾ। ਅਤੇ ਕੋਈ ਤੁਸੀਂ ਇਹਦੇ 'ਤੇ ਕੁਝ ਲਿਖਣਾ ਟੈਕਸਟ ਨਾਲ, ਹੈ ਨਾ, ਕੁਝ ਵੀ ਲਿਖ ਸਕਦੇ ਹੋ। ਜੇ ਇੱਥੇ ਕੁਝ ਵੀ ਲਿਖਣਾ ਗਾ ਤੁਸੀਂ, ਜਿਵੇਂ ਆਪਾਂ ਤੁਹਾਨੂੰ ਕੁਝ ਵੀ ਇੱਥੇ ਲਿਖ ਕੇ ਦਿਖਾ ਦਿੰਦੇ ਆਂਗੇ। ਜਿਵੇਂ ਆਪਾਂ ਲਿਖ ਲਿਆ ਸਤਿ ਸ੍ਰੀ ਅਕਾਲ ਲਿਖ ਲਿਆ, ਹੈ ਨਾ। ਅਤੇ ਆਪਾਂ ਕਿੱਥੇ ਲੈ ਰੱਖਣਾ ਇਹਨੂੰ, ਇੱਥੇ ਐਂ ਕਰ ਲੈਣਾ। ਜੇ ਆਪਾਂ ਸਾਰੀ ਵੀਡੀਓ 'ਚ ਇਹਨੂੰ ਯਾਨੀ ਕਿ ਚਲਾਉਣਾ ਗਾ, ਤਾਂ ਇਹਨੂੰ ਇੱਦਾਂ ਇੱਦਾਂ ਲਿਜਾ ਸਕਦੇ ਹੋ ਤੁਸੀਂ, ਐਵੇਂ ਲੈ ਜਿਓ। ਜੇ ਤੁਸੀਂ ਜਿੱਥੇ ਤੱਕ ਰੱਖਣਾ, ਤੁਸੀਂ ਇਹਨੂੰ ਉੱਥੋਂ ਤੱਕ ਉਹ ਕਰ ਲਿਓ। ਜੇ ਤੁਸੀਂ ਸਾਰੀ 'ਤੇ ਲੈ ਕੇ ਜਾਣਾ, ਸਾਰੀ 'ਤੇ ਲੈ ਜਿਓ, ਹੈ ਨਾ। ਹੋ ਗਿਆ ਇੱਦਾਂ। ਅਤੇ ਬਾਕੀ ਵੀਡੀਓ ਜਿਵੇਂ ਤੁਸੀਂ, ਹੈ ਨਾ, ਐਡੀਟਿੰਗ ਕਹਿੰਦੇ ਹੋਵੋਗੇ ਵੀ ਇਹ 'ਚ ਆਪਾਂ ਤੋਂ ਸਾਰੀ ਸਹੀ ਨਹੀਂ ਬੋਲੀ ਜਾਂਦੀ, ਆਪਾਂ ਕਈ ਵਾਰ ਵਿੱਚ ਐਵੇਂ ਬੋਲਿਆ ਜਾਂਦਾ, ਫਿਰ ਆਪਾਂ ਕਹਿੰਦੇ ਨਹੀਂ ਇਹ ਤਾਂ ਕੱਟ ਦਿੰਦੇ ਹਾਂ, ਜਾਂ ਆਲੇ ਦੁਆਲੇ ਕੋਈ ਬੋਲਦਾ ਹੁੰਦਾ, ਆਪਾਂ ਕੋਈ ਕੱਟਣਾ ਹੁੰਦਾ। ਜਿਵੇਂ ਆਹ ਵੀਡੀਓ ਆ, ਇੱਥੋਂ ਆਪਾਂ ਯਾਨੀ ਕਿ ਕੈਂਚੀ ਜਿਹੇ ਵਾਂਗੂ ਜਿਹੜਾ ਬਣਿਆ ਹੋਇਆ ਨਾ, ਆਹ ਦੇਖੋ ਪ੍ਰੀ ਕੱਟ, ਇਹ 'ਤੇ ਕਲਿੱਕ ਕਰ ਲੈਣਾ ਤੁਸੀਂ। ਯਾਨੀ ਕਿ ਇੱਥੇ ਤੁਹਾਡੇ ਠੀਕ ਨਹੀਂ ਹੈਗਾ, ਤੁਸੀਂ ਇੱਧਰੋਂ ਸਿਲੈਕਟ ਕਰ ਲੈਣੀ ਵੀਡੀਓ, ਇੱਧਰੋਂ ਉੱਥੋਂ ਤੱਕ ਸਿਲੈਕਟ ਕਰ ਲੈਣੀ ਆ ਤੁਸੀਂ। ਫੇਰ ਆ ਪਲੱਸ ਦੇ ਸਾਈਨ 'ਤੇ ਜਾ ਕੇ ਫੇਰ ਗੈਲਰੀ 'ਚੋਂ, ਹੈ ਨਾ, ਉਹਦੇ ਨਾਲ ਦੀ ਵੀਡੀਓ ਲੈ ਆਉਣੀ ਆ ਵੀ ਇੱਥੋਂ ਮੈਂ ਪਾਉਣੀ ਆਪਣੀ, ਸੁਣ ਸਕਦੇ ਆ ਇੱਥੋਂ ਨਾਲ ਦੀ ਨਾਲ। ਜਿੱਥੋਂ ਕੱਟਣੀ ਆ, ਫਿਰ ਤੁਸੀਂ ਫੇਰ ਐਂ ਕੱਟ ਕੇ ਐਂ ਪਾ ਸਕਦੇ ਹੋਗੇ। ਯਾਨੀ ਕਿ ਜਦੋਂ ਸਾਰੀ ਹੋ ਗਈ, ਫਿਰ ਤੁਸੀਂ ਸੇਵ ਦੇ ਸਾਈਨ 'ਤੇ ਜਾਣਾ, ਸੇਵ ਕਰਨੀ ਹੈਗੀ। ਸੇਵ ਹੋ ਜਾਣੀ ਆ ਫਿਰ ਤੁਹਾਡੀ ਇਸ ਤੋਂ ਬਾਅਦ ਵੀਡੀਓ। ਫਿਰ ਤੁਸੀਂ ਉੱਦਾਂ ਜਿੱਦਾਂ ਤੁਹਾਨੂੰ ਦੱਸਿਆ ਸੀ ਅਪਲੋਡ ਕਰ ਦੇਣੀ ਆ। ਜਿਵੇਂ ਕਈ ਕਹਿੰਦੇ ਵੀ ਡਿਲੀਟ ਕਿਵੇਂ ਹੋਊਗੀ, ਜੇ ਹੈ ਨਾ ਆਪਾਂ ਡਿਲੀਟ ਕਰਨੀ ਹੋਵੇ ਵੀਡੀਓ, ਹੈ ਨਾ, ਆਪਾਂ ਨੂੰ ਲੱਗੇ ਵੀ ਨਹੀਂ, ਆਪਾਂ ਡਿਲੀਟ ਕਰ ਦਿੰਦੇ ਹਾਂ। ਜੇ ਤਾਂ ਤੁਹਾਡੇ ਇੱਥੇ, ਹੈ ਨਾ, ਕੋਈ ਵੀ ਸਾਈਨ ਉਹ ਇੱਥੇ ਕਾਪੀਰਾਈਟ ਲਿਖਿਆ ਆ ਗਿਆ, ਤਾਂ ਨਾਲ ਦੀ ਨਾਲ ਡਿਲੀਟ ਕਰ ਦਿਓ, ਰੱਖਿਓ ਨਾ ਕਾਪੀਰਾਈਟ। ਅਤੇ ਹੁਣ ਜਿਵੇਂ ਹੁਣ ਆਹ ਵੀਡੀਓ ਬਰਥਡੇ ਪਾਰਟੀ ਵਾਲੀ ਆਪਾਂ ਪਾਈ ਸੀਗੀ, ਹੈ ਨਾ, ਮੈਂ ਤਾਂ ਆਪਾਂ ਵੈਸੇ ਪਾ ਕੇ ਦਿਖਾਈ ਸੀ ਤੁਹਾਨੂੰ। ਚਲੋ ਆਪਾਂ ਇਹਨੂੰ ਤੁਹਾਨੂੰ ਡਿਲੀਟ ਕਰਕੇ ਦਿਖਾਉਂਦੇ ਹਾਂ। ਦੇਖੋ ਇਹਦੇ ਉੱਤੇ, ਹੈ ਨਾ, ਸਾਈਨ ਆਪਾਂ ਕਿੱਥੋਂ ਕੱਢੀ ਸੀ, ਯੂ 'ਤੇ ਗਏ ਸੀ ਅਤੇ your video ਲਿਖਿਆ, your video 'ਤੇ ਕਲਿੱਕ ਕੀਤਾ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਤਿੰਨ ਬਣੇ ਨਹੀਂ ਹੋਏ, ਜਿਵੇਂ ਇੱਥੇ ਲਿਖਿਆ ਹੋਇਆ ਵੀਡੀਓ, ਸ਼ਾਰਟਸ, ਲਾਈਵ, ਅਤੇ ਆਹ ਵੀਡੀਓ ਬਰਥਡੇ ਪਾਰਟੀ ਵਾਲੀ ਇਹਦੇ ਇੱਕ ਪਾਸੇ ਦੇਖੋ 1 2 3, ਹੈ ਨਾ, ਬਿੰਦੀਆਂ ਜਿਹੇ ਵਾਂਗੂ ਲੱਗਿਆ ਹੋਇਆ ਨਾ, ਇਹ 'ਤੇ ਕਲਿੱਕ ਕਰ ਲੈਣਾ ਗਾ। ਦੇਖੋ ਇਹਤੇ ਆ ਗਿਆ ਫਿਰ save to playlist, share video, edit ਵੀ, ਹੈ ਨਾ, ਸਾਰਾ ਕੁਝ ਆ ਗਿਆ। ਇੱਥੇ ਡਿਲੀਟ ਦੇ ਆਪਸ਼ਨ ਆ, ਦੇਖੋ ਆ ਡਿਲੀਟ। ਹੁਣ ਆਪਾਂ ਇੱਥੋਂ ਕਰ ਦੇਣਾ ਇਹਨੂੰ ਡਿਲੀਟ। ਲਓ ਜੀ, ਹੋ ਗਈ ਡਿਲੀਟ। ਇੱਦਾਂ ਆਪਾਂ ਉਹ ਕਰਨਾ। ਅਤੇ ਬਾਕੀ ਹੋਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਆ ਤਾਂ ਪੁੱਛ ਸਕਦੇ ਆ। ਇੱਥੇ ਨੋਟੀਫਿਕੇਸ਼ਨ ਦੀ ਆਪਸ਼ਨ ਹੁੰਦੀ ਹੈ, ਕੋਈ ਵੀ ਨੋਟੀਫਿਕੇਸ਼ਨ ਆ ਰਿਹਾ ਆਪਾਂ ਨੂੰ, ਕੋਈ ਕਿਸੇ ਨੇ ਕਮੈਂਟ ਕੀਤਾ, ਇੱਥੇ ਆ ਜਾਣਾ, ਆਪਾਂ ਉਹਦਾ ਰਿਪਲਾਈ ਵੀ ਕਰ ਸਕਦੇ ਹਾਂ, ਲਾਈਕ ਕਰ ਸਕਦੇ ਹਾਂ ਕਮੈਂਟ ਨੂੰ, ਹੈ ਨਾ। ਅਤੇ ਹਾਂਜੀ, ਬਾਕੀ ਅੱਜ ਦੇ ਲਈ ਇੰਨਾ ਹੀ, ਅਤੇ ਮਿਲਦੇ ਹਾਂ ਫਿਰ ਆਪਾਂ ਕੋਈ ਨਵੀਂ ਵੀਡੀਓ ਦੇ ਨਾਲ। ਕਿਸੇ ਨੇ ਕੁਝ ਵੀ ਪੁੱਛਣਾ ਤਾਂ ਜ਼ਰੂਰ ਪੁੱਛ ਸਕਦੇ ਹੋ।